ਹੁੰਦਾ।
ਬਹੁਤ ਬੰਦਿਆਂ ਨਾਲ ਕਮਲ ਬਾਈ ਬੈਠਾ, ਪੈਸੇ ਬਹੁਤ ਨੇ ਉਹਨਾਂ ਕੋਲ, ਉਹ ਕਹਿੰਦੇ ਯਾਰ ਸਾਡੇ ਕੋਲ ਨਾ ਕੋਈ ਦਿਲ ਫੋਲਣ ਵਾਲਾ ਬੰਦਾ ਹੈ ਨਹੀਂ।
ਹਾਂਜੀ ਹਾਂਜੀ, ਗੱਲਾਂ ਹੈ ਨਹੀਂ। ਹਾਂਜੀ,
ਤੇ ਜਦੋਂ ਆ ਕੇ ਬਹਿੰਦੇ ਆ ਕਿਤੇ ਸਬੱਬ ਬਣਦਾ, ਉਹ ਕਹਿੰਦੇ ਯਾਰ ਅਸੀਂ ਤਾਂ ਯਾਰ ਸਾਰੀ ਜ਼ਿੰਦਗੀ ਦੌੜਦੇ ਹੀ ਰਹੇ ਹੈਂ, ਵੀ ਸ਼ਾਂਤੀ।
ਦੌੜਦੇ ਰਹਿ ਗਏ। ਯੈਸ,
ਕਈ ਬੰਦੇ ਸੀਗੇ ਇਸ ਤਰ੍ਹਾਂ ਦੇ ਜ਼ਿੰਦਗੀ 'ਚ ਸਾਡੀ 'ਚ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਬਹੁਤ, ਉਹ ਕਹਿੰਦੇ ਯਾਰ ਹੁਣ ਕਿਤੇ ਸ਼ਾਂਤੀ ਮਿਲ ਜਾਵੇ ਨਾ ਯਾਰ, ਹਨਾ।
ਸਕਦੇ ਹਾਂ।
ਬੰਦਾ ਕਿੰਨਾ ਤਾਂ ਜਿਹੜੇ ਜਿਹੜੇ ਜਿਨ੍ਹਾਂ ਦੇ ਕੋਲ ਹੈ, ਜਿਹੜੇ ਮਾਣ ਸਕਦੇ ਆ, ਜਿਨ੍ਹਾਂ ਦੇ ਕੋਲ ਸਭ ਕੁਝ ਹੈ, ਉਹ ਉਹਨਾਂ ਵੱਲ ਦੇਖਦੇ ਆ ਕਿ ਯਾਰ ਇਹ ਇਹ ਬਹੁਤ ਸੌਖੇ ਹੋਊਗੇ।
ਮਿੰਟੂ ਬਾਈ, ਬਜ਼ੁਰਗਾਂ ਨੂੰ, ਪਿਛਲਿਆਂ ਨੂੰ ਆਪਾਂ ਕਹਿ ਦਿੰਦੇ ਯਾਰ ਉਹਨਾਂ 'ਚ ਪ੍ਰੇਮ ਪਿਆਰ ਬੜਾ ਸੀ। ਜਿਵੇਂ ਤੁਸੀਂ ਉਹ ਬੱਚਿਆਂ ਵਾਲੀ ਗੱਲ ਕਹੀ ਆ, ਪੁਰਾਣਿਆਂ ਦੇ ਵਿੱਚ ਇਹ ਸੀਗਾ ਯਾਰ, ਉਹਨਾਂ ਨੂੰ ਕਿਹੜਾ ਕੁਝ ਸਿਖਾਇਆ ਸੀ?
ਹਾਂ ਹਾਂ, ਬੈਠਦੇ ਸੀਗੇ, ਹੱਸਦੇ ਖੇਡਦੇ।
ਉਹਨਾਂ ਦੀ ਇਹ ਵੇਖੋ ਕਿ ਉਹਨਾਂ ਦੀ ਆਦਤਾਂ ਕੀ ਸੀ, ਟਾਈਮ ਤੇ ਸੌਣਾ, ਇਹ ਨੈਚੁਰਲੀ ਹੁੰਦਾ ਸੀ, ਉਹਨਾਂ ਨੂੰ ਸਿਖਾਉਣਾ ਥੋੜਾ ਪੈਂਦਾ ਸੀਗਾ, ਇਹ ਨੈਚੁਰਲੀ ਸੀ।
ਬਿਲਕੁਲ। ਉਦੋਂ ਤੇ ਆ ਜਿਹੜੀਆਂ ਗੱਲਾਂ ਆਪਾਂ ਕਰਦੇ ਪਏ ਅੱਜ ਦੇ ਦੌਰ ਦੀਆਂ, ਉਹ ਤਾਂ ਚਿੱਤ ਚੇਤੇ ਵੀ ਨਹੀਂ ਸਨ ਕਿਸੇ ਦੇ, ਕੋਈ ਪੜ੍ਹਾਈ ਲਿਖਾਈ ਵੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ, ਇਹ ਇਹ ਗੱਲਾਂ ਬਹੁਤ ਐਡਵਾਂਸ ਹੈ ਬਈ, ਇਹ ਚੀਜ਼ਾਂ ਆਪਾਂ ਉਹਨਾਂ ਨੇ ਹੰਢਾ ਕੇ ਦਿੱਤੀਆਂ ਸਾਨੂੰ।
ਅੱਛਾ, ਫੂਡ ਫਿਰ ਉਹਨਾਂ ਦੀ ਜਿਹੜੀ ਮਤਲਬ ਕਿ ਸਰੀਰਕ ਜਾਂ ਸੋਚ ਦੀ ਸਮਰੱਥਾ ਸੀ, ਉਹ ਫੂਡ ਉਹਦੇ ਤੇ ਬਹੁਤ ਵੱਡਾ ਅਸਰ ਕਰਦਾ ਸੀ। ਜਿਵੇਂ ਮੋਟੇ ਅਨਾਜ ਵਗੈਰਾ ਹੁੰਦੇ ਸੀ ਉਦੋਂ, ਤੇ ਘਰ ਦੀ ਸ਼ੁੱਧ ਖੁਰਾਕ।
ਬਿਲਕੁਲ ਬਾਈ, ਬਿਲਕੁਲ ਬਾਈ, ਉਦੋਂ ਰਿਚ ਸੀ ਸਾਰਾ ਹਨਾ, ਉਦੋਂ ਉਹਨਾਂ ਨੂੰ ਲਾਲਚ ਨਹੀਂ ਸੀ, ਉਹਨਾਂ ਨੂੰ ਪਿਆਰ ਦਾ ਹੀ ਲਾਲਚ ਸੀਗਾ, ਹੋਰ ਕਾਸੇ ਦਾ ਨਹੀਂ ਸੀਗਾ, ਝਾੜ ਦਾ ਨਹੀਂ ਸੀ।
ਸਹੀ ਹੈ, ਹਾਂਜੀ। ਹਾਂ, ਅੱਛਾ, ਹੁਣ ਤਾਂ ਅੱਜ ਕੱਲ੍ਹ ਝਾੜ ਦੇ ਖਿਲਾਰੇ ਜ਼ਿਆਦੇ ਆ। ਸਹੀ ਹੈ ਜੀ, ਸਹੀ ਹੈ।
ਬਟ ਨਹੀਂ ਨਹੀਂ,
ਕੰਗ ਸਾਹਿਬ, ਗੱਲਾਂ ਬਹੁਤ ਕਰ ਸਕਦੇ ਹੋਰ, ਪਰ ਸਮਾਂ ਕਾਫੀ ਹੋ ਗਿਆ ਤੇ ਆਉਣ ਵਾਲੇ ਸਮੇਂ 'ਚ ਫਿਰ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਆਏ, ਬੜੀ ਮਤਲਬ ਕਿ ਆਲਾ ਤਰੀਨ ਗੱਲ, ਪਾਏਦਾਰ ਗੱਲ ਤੇ ਇੱਕ ਕਹਿ ਲਓ ਕਿ ਜ਼ਿੰਦਗੀ ਤੇ ਪ੍ਰਭਾਵਸ਼ਾਲੀ ਗੱਲ ਜਿਹੜੀ ਹੈ ਨਾ, ਉਹ ਤੁਸੀਂ ਸਾਂਝੀ ਕੀਤੀ ਆ।
ਹਾਂਜੀ
ਸਾਰੀ ਜਿਹੜੀ ਗੁਫ਼ਤਗੂ ਆ, ਉਮੀਦ ਕਰਦਾ ਸਾਰੇ ਪਸੰਦ ਕਰਨਗੇ।
ਹਾਂਜੀ ਬਈ, ਮੈਂ ਨਾ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦਾ ਜਨਰੇਸ਼ਨ ਨੂੰ ਕਿ ਐਫਰਟਸ ਜ਼ਰੂਰ ਕਰੋ।
ਤੇ ਦਿਓ ਦਿਓ ਹਾਂਜੀ,
ਜਨਰੇਸ਼ਨ ਵੀਕ ਹੈ ਬਾਈ, ਮੰਨਣਾ ਪਊਗਾ ਇਹ ਚੀਜ਼ ਨੂੰ। ਇਹ ਕੋਈ ਇਹ ਨਹੀਂ ਹੈ ਕਿ ਕਿਸੇ ਨੂੰ ਟੌਂਟ ਹੈ ਜਾਂ ਕੁਝ ਵੀ ਹੈ, ਜਨਰੇਸ਼ਨ ਵੀਕ ਹੈ ਬਾਈ।
ਨੌਜਵਾਨੀ
ਵੀਕ ਥਿੰਗਸ ਬ੍ਰੇਕ, ਆਪਣੀ ਜਿਮ 'ਚ ਵੀ ਲਿਖਿਆ ਹੋਇਆ, ਕਮਜ਼ੋਰ ਚੀਜ਼ਾਂ ਟੁੱਟ ਜਾਂਦੀਆਂ, ਉਹ ਬਿਮਾਰੀ ਨਾਲ ਟੁੱਟ ਜੇ, ਉਹ ਕਾਸੇ ਨਾਲ ਟੁੱਟ ਜੇ ਬਾਈ।
ਲਿਖਿਆ ਹੋਇਆ, ਹਾਂਜੀ।
ਸੋ ਤੁਸੀਂ ਨਹੀਂ ਜਿਮ ਆਉਣਾ ਨਾ ਆਓ, ਕੋਈ ਜਿਮ ਨਹੀਂ ਕਰਨਾ, but physical efforts, first thing first, ਆਪਦੀਆਂ ਆਦਤਾਂ ਸੁਧਾਰ ਲਓ ਸੌਣ ਦੀ। ਫਿਰ ਸਵੇਰੇ ਜਿਹੜਾ ਤੁਹਾਨੂੰ ਤਿੰਨ ਮੈਂ ਮਾਸਟਰੀ, ਮੈਡੀਟੇਸ਼ਨ ਤੇ ਮੂਵਮੈਂਟ ਦੱਸਿਆ, ਉਹ ਕਰ ਲਓ, ਤੇ ਘਰ ਦੀ ਖੁਰਾਕ ਉਹ ਕਰ। ਇਹ ਜੋ ਪਿਆਰ ਹੈ, ਸੰਤੁਸ਼ਟੀ ਹੈ ਪਰਿਵਾਰ 'ਚ, ਇਹ ਸਾਰੀਆਂ ਚੀਜ਼ਾਂ ਆਪੇ ਹੀ ਆਉਂਦੀਆਂ ਜਾਣਗੀਆਂ। ਪਿਆਰ ਤੋਂ ਉੱਪਰ ਕੁਛ ਨਹੀਂ ਬਾਈ, in the end it's love.
ਸ਼ੁਕਰੀਆ ਜੀ ਕੰਗ Sahib, thank you ਜੀ।
Thank you by, thank you, thank you ਜੀ ਸਾਰਿਆਂ ਨੂੰ, thank you.
ਲਓ ਵੀ ਗੱਲਾਂ ਬਾਤਾਂ ਅਸੀਂ ਤੁਹਾਨੂੰ ਸੁਣਾ ਦਿੱਤੀਆਂ ਤੇ ਉਮੀਦ ਕਰਦੇ ਪਸੰਦ ਕਰੋਗੇ, ਤੇ ਜੇ ਪਸੰਦ ਕਰੋਗੇ ਤੇ ਫਿਰ ਸ਼ੇਅਰ ਵੀ ਕਰ ਦੇਣਾ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।